ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੇ ਵਿੱਚ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਹਰ ਮੰਦਰਾਂ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਲੋਕਾਂ ਦੀ ਭੀੜ ਨਜ਼ਰ ਆ ਰਹੀ ਹੈ ਅਤੇ ਪੂਜਾ ਅਰਚਨਾ ਕਰਦੇ ਨਜ਼ਰ ਆਏ। ਦੂਜੇ ਪਾਸੇ ਮੰਦਰਾਂ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਅਗਰ ਹਰ ਇੱਕ ਧਰਮ ਦੇ ਵਿੱਚ ਮੱਥਾ ਟੇਕਿਆ ਜਾਵੇ ਤਾਂ ਪੂਜਾ ਅਰਚਨਾ ਕੀਤੀ ਜਾਵੇ ਤਾਂ ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਦੂਜੇ ਪਾਸੇ ਮਹਿਣਾ ਚੌਂਕ ਦੇ ਵਿੱਚ 12 ਜੋਤਿਰਲਿੰਗਾਂ ਦੀ ਪੂਜਾ ਕਰਦੇ ਹੋਏ ਲੋਕ ਸ਼ਰਧਾਲੂ ਨਜ਼ਰ ਆਏ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੋਤਿਰਲਿੰਗਾਂ ਦੀ ਪੂਜਾ ਕਰਨ ਨਾਲ ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਜਿਸ ਦੇ ਕਰਕੇ ਕਿ ਜਿਹੜੇ ਚਾਰੋਂ ਧਾਮ ਇੱਥੇ ਹੀ ਬਣ ਜਾਂਦੇ ਆ। ਆਓ ਆਪਾਂ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ 12 ਜੋਤਿਰਲਿੰਗਾਂ ਦੀ ਜਿਹੜੀ ਲੋਕਾਂ ਵੱਲੋਂ ਪੂਜਾ ਅਰਚਨਾ ਕੀਤੀ ਜਾ ਰਹੀ ਹੈ ਅਤੇ ਆਪਣੀਆਂ ਮੰਨਤਾਂ ਮੰਗੀਆਂ ਜਾ ਰਹੀਆਂ।
ओ भोलेनाथ, करियो किरपा, सारे पे करियो किरपा। और मैं कुंडी सोटे वाला हूँ, मैं भांग रगड़ के पिया करूँ मैं। और कुंडी सोटे वाला हूँ मैं, राजा की राज दुरानी, मैं भांग रगड़ के पिया करूँ भाई, मैं कुंडी सोटे वाला हूँ मैं।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਰਾਜੂ ਜੀ।
ਹਾਂਜੀ, ਅੱਜ ਜਿਸ ਤਰ੍ਹਾਂ ਕਾਂਵੜ ਤੁਸੀਂ ਲੈ ਕੇ ਆਏ ਹੋ, ਕੀ ਕਹਿਣਾ ਮਹਾ ਸ਼ਿਵਰਾਤਰੀ ਦੇ ਉੱਤੇ?
ਪਹਿਲਾਂ ਤਾਂ ਮੈਂ ਕਹੂੰਗਾ ਇਹ ਜੈਕਾਰਾ ਸ਼ਿਵ ਸ਼ੰਕਰ ਭੋਲੇਨਾਥ ਕਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਸ਼ਿਵ ਜੀ ਦੀ ਅਸੀਂ ਕਾਵੜ ਲੈ ਕੇ ਆਏ ਜੀ ਮਹਿਣਾ ਚੌਕ ਸ਼ਿਵ ਜੀ ਦੇ ਮੰਦਿਰ ਦੇ ਵਿੱਚ ਜੀ। ਅਸੀਂ ਇੱਥੋਂ ਹਰਿਦੁਆਰ ਗਏ ਸੀ ਜੀ ਕਾਵੜ ਲੈਣ ਵਾਸਤੇ ਤੇ ਕਾਵੜ ਦੇ ਵਿੱਚ ਉੱਥੇ ਬਹੁਤ ਹੀ ਜ਼ਿਆਦਾ ਆਨੰਦ ਆਇਆ ਸਾਨੂੰ। ਇਸ਼ਨਾਨ ਕਰਕੇ ਅਸੀਂ ਉੱਥੇ ਬਾਬਾ ਜੀ ਦੀ ਕਾਵੜ ਭਰੀ ਹੈ ਜੀ। ਕਾਵੜ ਭਰ ਕੇ ਅਸੀਂ ਕਾਵੜ ਬਾਬਾ ਜੀ ਦੇ ਦਰਬਾਰ ਤੇ ਇੱਥੇ ਸ਼ਿਵ ਜੀ ਮੰਦਿਰ ਦੇ ਵਿੱਚ ਲੈ ਕੇ ਆਏ ਜੀ। ਅਸੀਂ ਹਰ ਸਾਲ ਬਾਬਾ ਜੀ ਦੀ ਕਾਵੜ ਲੈ ਕੇ ਆਉਂਦੇ ਹਾਂ। ਹੁਣ ਜਿਹੜੀ ਸਾਵਣ ਦੀ ਕਾਵੜ ਜਾਊਗੀ ਜੀ, ਉਹਦੇ ਵਿੱਚ ਵੀ ਅਸੀਂ ਪੈਦਲ ਨੰਗੇ ਪੈਰ ਬਾਬਾ ਜੀ ਦੀ ਕਾਵੜ ਅਸੀਂ ਲੈ ਕੇ ਆਉਂਦੇ ਜੀ ਤੇ ਹਰ ਸਾਲ ਅਸੀਂ ਬਾਬਾ ਜੀ ਦੀ ਕਾਵੜ ਲੈ ਕੇ ਆਉਂਦੇ ਰਵਾਂਗੇ।
ਉੱਥੇ ਕਿੰਨਾ ਕੁ ਰਸ਼ ਸੀ ਗੰਗਾ ਜੀ ਤੇ?
ਰਸ਼ ਬਹੁਤ ਸੀਗਾ ਜੀ, ਬਹੁਤ ਆਨੰਦ ਆਇਆ। ਅਸੀਂ 3-4 ਦਿਨ ਅਸੀਂ ਉੱਥੇ ਲਾ ਕੇ ਆਏ ਜੀ।
ਤੇ ਰਾਸਤੇ 'ਚ ਕੋਈ ਆਉਣ ਲੱਗੇ ਜਾਣ ਲੱਗੇ ਕੋਈ ਦਿੱਕਤ ਪਰੇਸ਼ਾਨੀ ਦਾ?
ਕੋਈ ਬਹੁਤ ਭਗਤ ਜਨ ਸੀ ਸੇਵਾ ਕਰਨ ਵਾਲੇ ਜੀ, ਬਹੁਤ ਭਗਤ ਜਨ ਸੀਗੇ ਜਿਨ੍ਹਾਂ ਨੇ ਸਾਡੀ ਸੇਵਾ ਕੀਤੀ ਜੀ, ਭੋਲੇ ਬਾਬੇ ਦੀ ਸੇਵਾ ਕੀਤੀ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਇਹ ਕਹਿਣਾ ਚਾਹਾਂਗੇ ਜੀ ਵੀ ਬਾਬਾ ਜੀ ਦੇ ਨਾਂ ਦੇ ਵਿੱਚ ਬਾਬਾ ਜੀ ਦੇ ਨਾਲ ਜੁੜੋ, ਬਾਬਾ ਜੀ ਦੀ ਕਾਵੜ ਲਿਆਓ, ਬਾਬਾ ਜੀ ਦੇ ਨਾਲ ਜਿੰਨੇ ਕਿ ਵੀ ਲੋਕ ਹੈਗੇ ਨੇ, ਇਹਨਾਂ ਦੇ ਨਾਲ ਸ਼ਰਧਾਲੂ ਲੋਕ ਨੇ, ਉਹਨਾਂ ਦੇ ਬਾਬਾ ਜੀ ਦੇ ਨਾਲ ਤੁਸੀਂ ਜੁੜੋ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲੱਕੀ ਹੈ ਜੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਮਹਾਸ਼ਿਵਰਾਤਰੀ ਪਰ?
ਅੱਜ ਭੋਲੇ ਬਾਬਾ ਜੀ ਦਾ ਵਿਆਹ ਹੈ ਜੀ।
ਜੀ।
ਇੱਥੇ ਪੂਰਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਪੂਰੇ ਦੇਵੀ ਦੇਵਤੇ ਇੱਥੇ ਆਉਣਗੇ ਜੀ। ਸਾਰੇ ਧੂਮਧਾਮ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕੱਲ ਰਾਤ ਤੱਕ ਚੱਲੀ ਜਾਊਗਾ ਜੀ। ਤੇ ਇੱਥੇ ਲੰਗਰ ਪੂਰਾ ਵਧੀਆ, ਸਾਰੇ ਮਤਲਬ ਆਈ ਜਾਂਦੇ ਆ, ਦਰਸ਼ਨ ਕਰੀ ਜਾਂਦੇ ਆ ਬਾਬਾ ਜੀ ਦੇ ਤੇ ਲੰਗਰ ਖਾਈ ਜਾਂਦੇ ਨੇ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਰਾ ਗਰਗ ਹੈ ਜੀ।
ਹਾਂਜੀ ਸਰ।
ਅੱਜ ਮਹਾਸ਼ਿਵਰਾਤਰੀ ਤੇ ਸਾਡੀ ਰਾਤ ਦੀ ਇੱਥੇ ਸੇਵਾ ਲੱਗੀ ਹੋਈ ਹੈ, ਜੋ ਕਿ ਜਿਹੜੇ ਕੁਸ਼ਟ ਆਸ਼ਰਮ ਦੇ ਇੱਥੇ ਜਿਹੜੇ ਕੁਝ ਮੈਂਬਰ ਰਹਿੰਦੇ ਨੇ, ਕੁਝ 100 ਤੋਂ ਲੈ ਕੇ ਕੁਝ ਮੈਂਬਰ ਰਹਿੰਦੇ ਨੇ, ਜਿਨ੍ਹਾਂ ਦਾ ਅਸੀਂ ਇਹਨਾਂ ਦਾ ਸਹਿਯੋਗ ਦੇਣ ਲਈ ਦਿਨ ਰਾਤ ਖੜੇ ਰਹਿੰਦੇ ਹਾਂ। ਕੋਈ ਵੀ ਇੱਥੇ ਪ੍ਰੋਗਰਾਮ ਹੋਵੇ, ਜਿਵੇਂ ਕੋਈ ਕਾਵੜ ਦੀ ਯਾਤਰਾ ਜਾਣੀ ਹੋਵੇ, ਅਸੀਂ ਹਰ ਸਾਵਣ ਦੇ ਵਿੱਚ ਕਾਵੜ ਦੀ ਯਾਤਰਾ ਲੈ ਜਾਂਦੇ ਹਾਂ। ਮੈਂ ਸਾਰੇ ਭਗਤ ਜਨ, ਹਰ ਧਰਮ ਦੇ ਹਰ ਬੰਦੇ ਇੱਥੇ ਆਉਂਦਾ, ਮੱਥਾ ਟੇਕਦਾ ਜੀ ਔਰ ਭੋਲੇ ਸ਼ੰਕਰ ਨੂੰ ਮਨਾਉਂਦੇ। ਅੱਜ ਭੋਲੇ ਸ਼ੰਕਰ ਦਾ ਵਿਆਹ, ਇੱਥੇ ਬਹੁਤ ਹੀ ਇਕੱਠ ਹੈ। ਇਹਨਾਂ ਵੱਲੋਂ ਜੋ ਵੀ ਕੁਛ ਕੀਤਾ ਜਾਂਦਾ ਹੈ, ਆਪਦੇ ਪੰਡਾਲ ਵੱਲੋਂ ਕੀਤਾ ਜਾਂਦਾ ਹੈ ਔਰ ਸੰਗਤ ਦਾ ਜੋ ਵੀ ਹੈ ਬਹੁਤ ਯੋਗਦਾਨ ਆਉਂਦਾ ਹੈ। ਜਿਹੜਾ ਵੀ ਇਹ ਆਪਦਾ ਸਹਿਯੋਗ ਦਿਨ ਰਾਤ ਕਰਦੇ ਹੈ। ਅੱਜ ਤੋਂ ਲੈ ਕੇ ਅੱਜ 10 ਵਜੇ ਇਹਨਾਂ ਦਾ ਪ੍ਰੋਗਰਾਮ ਚਾਲੂ ਹੋਏਗਾ, ਕੀਰਤਨ ਹੋਏਗਾ, ਸਾਰੀ ਰਾਤ ਚੱਲੇਗਾ। ਉਹ ਕੱਲ 10 ਵਜੇ ਤੱਕ ਇਹਨਾਂ ਦੀ ਸਮਾਪਤੀ ਹੈ। ਜੋ ਸਮਾਪਤੀ ਤੋਂ ਬਾਅਦ ਇਹ ਆਪਦੇ ਸਹਿਯੋਗ ਵੱਲੋਂ ਭੰਡਾਰਾ ਚੱਲੇਗਾ ਇਹਨਾਂ ਦਾ 24 ਘੰਟੇ। ਜੋ ਵੀ ਸੰਗਤ ਆਉਂਦੀ ਹੈ, ਬਾਹਰੋਂ ਆਉਂਦੀ ਹੈ, ਜਿੱਥੋਂ ਵੀ ਆਏਗੀ ਸਹਿਯੋਗ, ਹਰ ਸੰਗਤ ਨੂੰ ਹਰ ਸਮੇਂ ਚਾਹ, ਪਕੌੜੇ, ਲੰਗਰ ਜੋ ਵੀ ਹਰ ਸਮੇਂ ਦਿੱਤਾ ਜਾਂਦਾ ਹੈ ਔਰ ਜੋ ਵੀ ਪੂਰੀ ਨਿਮਰਤਾ ਨਾਲ ਹਰ ਸੰਗਤ ਦਾ, ਹਰ ਬੱਚੇ, ਹਰ ਬੁੱਢੇ ਦਾ ਸਹਿਯੋਗ ਕੀਤਾ ਜਾਂਦਾ ਹੈ। ਕੋਈ ਵੀ ਇੱਥੇ ਕਿਸੇ ਵੀ ਧਰਮ ਦਾ ਬੰਦਾ ਆਉਂਦਾ ਹੈ, ਹਿੰਦੂ ਕੋਈ ਵੀ ਆਉਂਦਾ ਹੈ, ਉਹਨੂੰ ਸਤਿਕਾਰ ਪੂਰਾ ਮਿਲਦਾ ਜੀ।
ਸਰ, ਜਿਸ ਤਰ੍ਹਾਂ ਕਹੀਏ ਆਪਣੇ ਸ਼ਿਵ ਪਰਿਵਾਰ ਦੀ ਆਪਾਂ ਉਹ ਕਰਦੇ, ਪੂਜਾ ਕਰਦੇ ਆ, ਕੀ ਮਾਨਤਾ ਪੂਰੀ ਹੁੰਦੀ ਹੈ ਇਸ ਚੀਜ਼ ਦੀ?
ਹਾਂਜੀ ਹਾਂਜੀ, ਇੱਥੇ ਬਹੁਤ ਮੰਨਤਾ ਪੂਰੀ ਹੁੰਦੀ ਹੈ ਜੀ। ਇਹਦਾ ਕਾਰਨ ਹੈ ਵੀ ਜਿਹੜੇ ਆਪਣੇ ਕੁਸ਼ਟ ਆਸ਼ਰਮ ਦੇ ਜਿਹੜੇ ਇੱਥੇ ਰਹਿ ਰਹੇ ਨੇ ਸਭ, ਉਹ ਪੂਰਾ ਸਹਿਯੋਗ ਕਰਦੇ। ਇਹਨਾਂ ਦੀ ਸ਼ਿਵ ਭਗਤ ਜੀ ਨਾਲ ਬਹੁਤ ਹੀ ਦਿਲੋਂ ਲੱਗੀ ਹੋਈ ਹੈ। ਜਿਹੜਾ ਵੀ ਇੱਥੇ ਕੁਝ ਵੀ ਮੰਨਦਾ ਹੈ, ਉਹਦੀ ਸ਼ਿਵ ਭੋਲੇ ਬਾਬਾ ਜੀ ਮੁਰਾਦਾਂ ਪੂਰੀ ਕਰਦੇ ਨੇ।
ये इस तरह थोड़ी हर साल की तरह अपना परमानंद धाम कुष्ठ ਆਸ਼ਰਮ ਬਠਿੰਡੇ ਤੇ ਮਹਾਸ਼ਿਵਰਾਤਰੀ ਮਨਾਏ ਜਾਂਦੇ। इसी साल 2025 ਦੇ महाशिवरात्रि धूमधाम से फिर से मनाए जा रहे हैं। आज महाशिवरात्रि हमारे जो सहयोगता से है, जो ਬਠਿੰਡੇ ਦੇ दानी सज्जनों से सहयोगता से, दान से इस आश्रम ਤੇ महाशिवरात्रि मनाए जाते हैं। इस खुशी से ਨਾਲ सभी जो श्रद्धालु आ रहे हैं बाहर से माथा टेकन वास्ते, उन लोगों को परमात्मा सुख शांति और कि बाल गोपाल कारोबार में सुख शांति वृद्धि दे। इसी तरह से मान्य कारोबार एवं सुख शांति करके महाशिवरात्रि मनाए जाते हैं।